ਮੰਮੀ, ਮੇਰੀ ਗੱਲ ਸੁਣੋ ਤੁਸੀਂ, ਉਤੋਂ ਗੋਡੇ ਗੋਡੇ ਤੇ ਸਿਆਲ ਵਾ, ਇੰਨੀ ਠੰਡ ਵਾ, ਤੁਸੀਂ ਏਸੀ ਦੇ ਕੀ ਕਰਨਾ ਵਾ? ਜਾਂ ਤਾਂ ਹੋਏ ਨਾ ਵੀ ਗਰਮੀ ਆ, ਨਾਲੇ ਕੋਈ ਫਸੀ ਪਈ ਆ ਵਿੱਚ ਇਹ।
ਅਸੀਂ ਤਾਂ ਤੁਹਾਡੇ ਵਾਸਤੇ ਸਭ ਕੁਝ ਬਣਾਇਆ, ਪੈਲੀ ਬੰਨਾ ਬਣਾਇਆ, ਘਰ ਬਾਰ ਬਣਾਇਆ। ਜੇ ਤੂੰ ਫੇਰ ਵੀ ਕਹਿੰਦੀ ਆ ਨਾ ਵੀ ਸਾਡਾ ਨਹੀਂ ਕੁਝ ਬਣਿਆ, ਅਸੀਂ ਫਲਾਣੇ ਥਾਂ ਚੱਲ ਜਾਂਦੇ ਆ, ਢਿੰਗੜੇ ਥਾਂ ਚੱਲ ਜਾਂਦੇ ਆ।
ਮੇਰੇ ਵੱਲੋਂ ਏਸੀ ਕਾਹਨੂੰ ਦੇਣਾ ਵਾ ਤੁਸੀਂ? ਵੱਡੀ ਚੀਜ਼ ਦਓ ਕੋਈ ਹੋਰ, ਜਿਹੜੀ ਲੱਖ ਤੱਕ ਤੇ ਪਹੁੰਚੇ। ਪੰਜਾਹ ਸੱਠ ਹਜ਼ਾਰ ਦੀ ਚੀਜ਼ ਕੀ ਦੇਣੀ ਆ ਤੁਸੀਂ?
ਜਦੋਂ ਮਾਂ ਨੂੰ ਚੁੱਪ ਕਰਕੇ ਸੈੱਟ ਫੜਾਤਾ ਸੀ, ਉਦੋਂ ਤਾਂ ਤੂੰ ਗੂੰਗਾ ਹੋ ਗਿਆ ਹਾਂ, ਏਦਾਂ ਬੋਲਦਾ ਉਦੋਂ ਉਦੋਂ ਤੇਰੇ ਕੋਲ ਬੋਲਿਆ ਨਹੀਂ ਗਿਆ।
ਮਾਤਾ, ਕਰੋ ਆਪਣੀ ਮਰਜ਼ੀ।
ਚਲੋ ਕੋਈ ਗੱਲ ਨਹੀਂ ਆ, ਸਮਾਨ ਤਾਂ ਤੁਸੀਂ ਕਹਿੰਦੇ ਦੇਣ ਜਾਣਾ ਵਾ, ਤੇ ਭਾਵੇਂ ਬੇਸ਼ੱਕ ਦੇ ਆਓ। ਤੇ ਜਿਹੜੀ ਗੱਲ ਮੈਂ ਤੁਹਾਨੂੰ ਕਹੀ ਸੀ, ਏਸੀ ਵੱਲੋਂ ਕੀ ਕਹਿੰਦੇ ਆ, ਉਹਦਾ ਕੋਈ ਜਵਾਬ ਦਿੱਤਾ ਉਹਨਾਂ ਨੇ ਕਿ ਨਹੀਂ ਦਿੱਤਾ?
ਸੰਦੀਪ, ਇਹ ਚ ਬਗਾਨੇ ਵਾਲੀ ਕਿਹੜੀ ਗੱਲ ਆ, ਦੱਸ ਭਲਾ? ਉਹ ਨਹੀਂ ਦੱਸਿਆ, ਕੋਈ ਗੱਲ ਨਹੀਂ, ਫਿਰ ਕੀ ਆ? ਜੇ ਕੋਈ ਲੈ ਕੇ ਆਉਣਗੇ, ਤੈਨੂੰ ਦੱਸਣਾ ਹੀ ਆ ਕੇ ਕੀ ਲੈਂਦਾ ਵਾ। ਤੇਰੇ ਤੋਂ ਲੁਕਾਉਣਾ ਤਾਂ ਨਹੀਂ ਆ, ਤੇਰੇ ਲਈ ਵੀ ਕੁਝ ਨਾ ਕੁਝ ਲੈ ਕੇ ਆਉਣਗੇ।